ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੈ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਤੁਰੇ ਪਿਆ ਸੰਜੋਗ। ਘਨ ਹਰ ਬੂੰਦ ਬਸੋਰੋ ਮਾਵਲ ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਨ ਆਵੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰੇ। ਸੋ ਕਉ ਢਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਮਨਮੁਖ ਘਰ ਹੁੰਦੀ ਬਥ ਨ ਜਾਣਨੀ, ਅੰਧੇ ਭੌਂਕ ਮੂਏ ਬਿਲ ਲਾਏ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੀ, ਜੋ ਸਚ ਨਾਮ ਸਚ ਲਾਗੀ। ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਬ੍ਰਹਮ ਭਉ ਭਾਗੀ। ਨਾਨਕ ਗੁਰਮੁਖ ਸਦਾ ਸੁਖ ਪਾਵੈ, ਅਨਦਿਨ ਹਰ ਬੈਰਾਗੀ। ਪੌੜੀ। ਸੇ ਗੁਰ ਸਿੱਖ ਧੰਨ ਧੰਨ ਹੈ, ਜਿਨੀ ਗੁਰੂ ਉਪਦੇਸ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਬਿਧਾ ਭੰਨੀ। ਬਿਨ ਹਰ ਨਾਮੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਜਿਨਾ ਗੁਰ ਸਿੱਖਾਂ ਕਉ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਏ ਨੇ, ਤਿਨੀ ਚੜੀ ਚ ਵਗਣ ਬੰਨੀ।
ਜਿਨ੍ਹਾਂ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਇਂਦੇ, ਤਿਨੀ ਚੜੀ ਚਵਗਣ ਬੰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਆਪਣੇ ਮਨ ਨੂੰ ਜੋੜਨ ਦੀ ਕੋਸ਼ਿਸ਼ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਪੰਜ ਸੌ ਨੱਬੇ ਤੇ ਪੰਜ ਸੌ ਇਕਾਨਵੇਂ ਅੰਗ ਦੇ ਉੱਤੇ ਸੁਭਾਇਮਾਨ ਸ਼ਲੋਕ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹ ਸੱਚਾ ਖਜ਼ਾਨਾ ਹੈ, ਇਹ ਵੱਡਾ ਖਜ਼ਾਨਾ ਹੈ। ਨਿਧਾਨ ਦਾ ਭਾਵ ਹੁੰਦਾ ਖਜ਼ਾਨਾ। ਗੁਰਮੁਖ ਪਾਇਆ ਜਾਏ। ਜਿਹੜੇ ਆਪਣੇ ਮਾੜਿਆਂ ਕੰਮਾਂ ਨੂੰ ਛੱਡ ਕੇ ਗੁਰੂ ਦੇ ਨਾਲ ਜੁੜ ਜਾਂਦੇ ਆ ਨਾ, ਜਿਨ੍ਹਾਂ ਦੇ ਨਾਂ ਨਾਲ ਲਿਖਿਆ ਜਾਂਦਾ ਗੁਰਮੁਖ, ਕਹਿੰਦੇ ਉਹਨਾਂ ਨੇ ਪਾ ਲਿਆ ਇਹ ਖਜ਼ਾਨਾ, ਬਾਕੀ ਖਾਲੀ ਰਹਿ ਗਏ। ਜਿਹੜੇ ਹੰਕਾਰ 'ਚ ਤੁਰੇ ਹੋਏ ਉਹਨਾਂ ਕੋਲ ਪੈਸਾ ਤੇ ਆ ਗਿਆ, ਪਰ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਜਿਹੜਾ, ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਜਿਹੜਾ, ਉਹ ਨਹੀਂ ਮਿਲਿਆ ਉਹਨਾਂ ਨੂੰ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਹੜੇ ਗੁਰਮੁਖ ਬਣ ਗਏ ਨਾ, ਜਿਨ੍ਹਾਂ ਨੇ ਆਪਣਾ ਮਨ ਗੁਰੂ ਨੂੰ ਦੇਤਾ, ਜਿਨ੍ਹਾਂ ਨੇ ਆਪਣਾ ਮੁਖ ਗੁਰੂ ਵੱਲ ਕਰ ਲਿਆ, ਉਹਨਾਂ ਨੂੰ ਗੁਰਮੁਖ ਕਿਹਾ ਜਾਂਦਾ ਹੈ। ਜਿਨ੍ਹਾਂ ਨੇ ਆਪਣਾ ਮਨ ਮਾੜਿਆਂ ਕੰਮਾਂ ਵੱਲ ਕਰ ਲਿਆ, ਉਹਨਾਂ ਨੂੰ ਮਨਮੁਖ ਕਿਹਾ ਜਾਂਦਾ, ਤੇ ਜਿਨ੍ਹਾਂ ਨੇ ਗੁਰੂ ਵੱਲ ਕਰ ਲਿਆ ਮੁਖ, ਤੇ ਉਹਨਾਂ ਨੂੰ ਗੁਰਮੁਖ ਕਿਹਾ ਜਾਂਦਾ। ਤੇ ਅੱਗੇ ਅਗਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਮਨਮੁਖ ਘਰ ਹੁੰਦੀ ਵਥ ਨਾ ਜਾਣਨੀ, ਅੰਧੇ ਭੌਂਕ ਮੂਏ ਬਿਲ ਲਾਏ। ਕਹਿੰਦੇ ਜਿਵੇਂ ਅੰਨਾ ਬੰਦਾ ਹੋਵੇ ਨਾ, ਉਹਨੂੰ ਆਪਣਾ ਘਰ ਭਾਲਣ 'ਚ ਵੀ ਔਖ ਹੁੰਦੀ ਹੈ, ਕੋਈ ਨਾ ਕੋਈ ਉਹਦੇ ਨਾਲ ਹੁੰਦਾ ਹੈ ਤੇ ਜਿਹੜਾ ਉਹਨੂੰ ਰਸਤਾ ਦੱਸਦਾ ਹੈ। ਕਹਿੰਦੇ ਇਸੇ ਤਰ੍ਹਾਂ ਹੀ ਜਿਹੜੇ ਮਨਮੁਖ ਬੰਦੇ ਹੁੰਦੇ ਆ ਨਾ, ਮਨਮੁਖ, ਕਹਿੰਦੇ ਉਹ ਵੀ ਅੰਨਿਆਂ ਵਰਗੇ ਹੁੰਦੇ ਆ। ਭਾਵ ਕਿ ਆ ਹਿਰਦੇ ਦੇ ਅੰਦਰ, ਘਰ ਦੇ ਅੰਦਰ, ਸਾਡੇ ਸਰੀਰ ਦੇ ਅੰਦਰ ਜਿਹੜਾ ਦਿਲ ਹੈ, ਕਹਿੰਦੇ ਉਹਦੇ ਵਿੱਚ ਪਰਮਾਤਮਾ ਬੈਠਾ, ਉਹਨੂੰ ਨਹੀਂ ਜਾਣ ਸਕੇ, ਉਹਨੂੰ ਨਹੀਂ ਵੇਖ ਸਕੇ। ਭਾਵ ਕਿ ਅੰਨਿਆਂ ਵਰਗਾ ਕੰਮ ਹੋ ਗਿਆ। ਮਨਮੁਖ ਘਰ ਹੁੰਦੀ ਵਥ ਨਾ ਜਾਣਨੀ। ਕਹਿੰਦੇ ਜਿਹੜੀ ਚੀਜ਼ ਸਾਡੇ ਘਰ 'ਚ ਪਈ ਹੈ, ਜੇ ਸਾਨੂੰ ਧਿਆਵੇ ਨਾ, ਤਾਂ ਕਈ ਕਹਿ ਦਿੰਦੇ ਨੇ ਅੰਨਾ ਤੁਰਿਆ ਫਿਰਦਾ, ਚੀਜ਼ ਤੇ ਤੇਰੇ ਸਾਹਮਣੇ ਪਈ ਹੈ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਮਹਾਰਾਜ ਸਾਨੂੰ ਕਹਿੰਦੇ ਆ, ਕਹਿੰਦੇ ਜੇ ਤੁਹਾਨੇ ਹਿਰਦੇ ਦੇ ਵਿੱਚੋਂ ਤੁਸੀਂ ਪਰਮਾਤਮਾ ਨੂੰ ਪਾ ਨਹੀਂ ਸਕੇ, ਇਹਦਾ ਮਤਲਬ ਤੁਸੀਂ ਅੰਨੇ ਤੁਰੇ ਫਿਰਦੇ ਹੋ। ਕਹਿੰਦੇ ਗੁਰੂ ਸਾਹਿਬ ਨੇ ਕਿਹਾ ਨਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਪਰੇਸ਼ਾਨੀਆਂ ਦਾ ਤਾਂ ਹੋਣ ਜੇ ਗੁਰੂ ਨਾ ਮਿਲਿਆ ਹੋਵੇ। ਕਹਿੰਦੇ ਹੁਣ ਮੈਂ ਆਪਣੇ ਮਨ ਨੂੰ ਖੋਜ ਲਿਆ, ਆਪਣੇ ਦਿਲ ਨੂੰ ਖੋਜ ਲਿਆ, ਕਹਿੰਦੇ ਉਹਦੇ ਵਿੱਚੋਂ ਮੈਂ ਪਰਮਾਤਮਾ ਨੂੰ ਪਾ ਲਿਆ, ਹੁਣ ਮੈਨੂੰ ਪਰੇਸ਼ਾਨੀਆਂ ਕਾਹਦੀਆਂ ਨੇ। ਮਨਮੁਖ ਘਰ ਹੁੰਦੀ ਵਥ ਨਾ ਜਾਣਨੀ, ਅੰਧੇ ਭੌਂਕ ਮੂਏ ਬਿਲ ਲਾਏ। ਕਹਿੰਦੇ ਅੰਨਾ ਬੰਦਾ ਕਹਿੰਦੇ ਭੌਂਕਦਾ ਫਿਰਦਾ ਤੇ ਚੀਜ਼ ਲੱਭ ਨਹੀਂ ਰਹੀ, ਚੀਜ਼ ਕੋਲ ਹੈ ਪਰ ਲੱਭ ਨਹੀਂ ਰਹੀ, ਅੰਨਿਆਂ ਵਾਂਗ ਫਿਰਦਾ ਬਸ। ਕਹਿੰਦੇ ਮਹੱਲਾ ਤੀਜਾ, ਅਗਲੀ ਪੰਕਤੀ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਹੈ। ਕੰਚਨ ਕਾਇਆ ਨਿਰਮਲੀ, ਜੋ ਸੱਚ ਨਾਮ ਸੱਚ ਲਾਗੀ। ਕਹਿੰਦੇ ਜਿਹੜਾ ਸਰੀਰ ਹੈ ਨਾ ਸਾਡਾ, ਲੋਕ ਕਹਿੰਦੇ ਆ ਇਹ ਸਰੀਰ ਜਿਹੜਾ ਹੈ, ਕਹਿੰਦੇ ਸਾਫ਼ ਨਹੀਂ ਹੈ, ਕਹਿੰਦੇ ਇਹਦੇ ਅੰਦਰ ਗੰਦਗੀ ਹੈ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਿਹੜਾ ਸਰੀਰ ਸੱਚ ਦੇ ਨਾਮ ਨਾਲ ਜੁੜ ਜੇ ਨਾ, ਜਿਹੜਾ ਸੱਚ ਦੇ ਰਸਤੇ ਤੇ ਤੁਰਨ ਲੱਗ ਜੇ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਤੇ ਸੋਨੇ ਵਰਗਾ ਹੋ ਜਾਂਦਾ, ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ ਸਰੀਰ। ਕੰਚਨ ਕਾਇਆ ਨਿਰਮਲੀ, ਜੋ ਸੱਚ ਨਾਮ ਸੱਚ ਲਾਗੀ। ਕਹਿੰਦੇ ਜਿਹੜੇ ਸੱਚ ਦੇ ਰਸਤੇ ਤੇ ਤੁਰਨ ਲੱਗ ਜਾਂਦੇ ਆ, ਜਿਨ੍ਹਾਂ ਨੂੰ ਸੱਚ ਦੇ ਲਾਗ ਲੱਗ ਜਾਂਦੀ ਹੈ, ਕਹਿੰਦੇ ਉਹਨਾਂ ਦਾ ਸਰੀਰ ਤੇ ਸੋਨੇ ਵਰਗਾ ਹੋ ਜਾਂਦਾ, ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ।
ਪਰ ਜੇ ਅਸੀਂ ਗੁਰੂ ਦੇ ਨਾਲ, ਸੱਚ ਦੇ ਨਾਲ ਨਾ ਲੱਗੇ, ਤਾਂ ਗੁਰੂ ਸਾਹਿਬ ਕਹਿੰਦੇ ਫਿਰ ਤੇ ਅਪਵਿੱਤਰ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਗੁਰੂ ਸਾਹਿਬ ਦੇ ਬਚਨ ਜਦੋਂ ਅਸੀਂ ਆਸਾ ਦੀ ਵਾਰ ਪੜ੍ਹਦੇ ਆ ਨਾ, ਉਦੋਂ ਆਉਂਦੇ ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਝੂਠਾ ਝੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ, ਸੁੱਚੇ ਇਹ ਨਾ ਆਖੀਐਨ ਬਹਿਨ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਅਸਲ ਦੇ ਵਿੱਚ ਸੁੱਚਾ ਉਹ ਹੁੰਦਾ ਜਿਹਦੇ ਪ੍ਰਮਾਤਮਾ ਮਨ 'ਚ ਵਸ ਜਾਂਦਾ। ਜੇ ਅਸੀਂ ਕਹੀਏ ਪਿੰਡਾ ਧੋ ਕੇ, ਸਰੀਰ ਨੂੰ ਧੋ ਕੇ ਬੰਦਾ ਸਾਫ਼ ਸੁਥਰਾ ਹੋ ਜਾਊਗਾ, ਕਹਿੰਦੇ ਨਹੀਂ ਹੁੰਦਾ। ਕਹਿੰਦੇ ਭੁਲੇਖਾ ਤੁਹਾਡੇ ਅੰਦਰ, ਕਹਿੰਦੇ ਸਾਫ਼ ਸੁਥਰਾ ਨਹੀਂ ਹੁੰਦਾ। ਜਿਹੜਾ ਬੰਦਾ ਹਰ ਟਾਈਮ ਮੁਖ ਤੋਂ ਝੂਠ ਬੋਲਦਾ, ਨਿੰਦਿਆ ਕਰਦਾ, ਮਾੜਾ ਬੋਲਦਾ ਨਾ, ਗੁਰੂ ਸਾਹਿਬ ਕਹਿੰਦੇ ਉਹ ਚਾਹੇ ਜਿੰਨਾ ਮਰਜ਼ੀ ਇਸ਼ਨਾਨ ਕਰਦਾ ਫਿਰੇ, ਕਹਿੰਦੇ ਉਹ ਸਾਫ਼ ਥੋੜਾ ਭਾਈ। ਜਿਉਂ ਜੋਰੂ ਸਿਰ ਰਾਵਣੀ, ਜੋਰੂ ਕਹਿੰਦੇ ਨੇ ਔਰਤ ਨੂੰ, ਕਹਿੰਦੇ ਜਿਵੇਂ ਇੱਕ ਕੁਦਰਤੀ ਪ੍ਰਕਿਰਿਆ ਨਾ, ਜਿਉਂ ਜੋਰੂ ਸਿਰ ਰਾਵਣੀ ਆਵੈ ਵਾਰੋ ਵਾਰ, ਕੁਝ ਸਮਾਂ ਹੁੰਦਾ ਔਰਤ ਦੇ ਲਈ, ਜਿਹੜਾ ਸਮਾਂ ਲੋਕੀ ਕਹਿੰਦੇ ਆ ਅਪਵਿੱਤਰ ਹੋ ਗਈ ਹੈ ਔਰਤ, ਬੀਬੀ ਅਪਵਿੱਤਰ ਹੋ ਗਈ, ਪਰ ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਉਹ ਤੇ ਪ੍ਰਮਾਤਮਾ ਦੀ ਪ੍ਰਕਿਰਤੀ ਹੈ, ਉਹਨੂੰ ਤੁਸੀਂ ਕਹਿੰਦੇ ਹੋ ਅਪਵਿੱਤਰ ਨਹੀਂ, ਉਹ ਤੇ ਪਵਿੱਤਰ ਹੈ। ਜਿਉਂ ਜੋਰੂ ਸਿਰ ਰਾਵਣੀ ਆਵੈ ਵਾਰੋ ਵਾਰ, ਝੂਠਾ ਝੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਕਹਿੰਦੇ ਜਿਹਦੇ ਮੁਖ 'ਚ ਹਰ ਟਾਈਮ ਝੂਠ ਵਸਿਆ ਹੋਇਆ ਹੈ, ਕਹਿੰਦੇ ਅਸਲ ਦੇ ਵਿੱਚ ਉਹ ਅਪਵਿੱਤਰ ਹੈ। ਬੀਬੀ ਨੂੰ ਕਿਉਂ ਅਪਵਿੱਤਰ ਕਹਿੰਦੇ ਹੋ? ਕਹਿੰਦੇ ਬੀਬੀ ਨਹੀਂ ਅਪਵਿੱਤਰ ਹੈ, ਜਿਹੜਾ ਬੰਦਾ ਝੂਠ ਬੋਲਦਾ ਕਹਿੰਦੇ ਉਹ ਅਪਵਿੱਤਰ ਹੈ, ਜਿਹੜਾ ਹਰ ਟਾਈਮ ਮਾੜੇ ਖਿਆਲ ਰੱਖਦਾ ਉਹ ਅਪਵਿੱਤਰ ਹੈ। ਇੱਥੇ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਕਿ ਜਿਹੜਾ ਸਰੀਰ ਪਰਮਾਤਮਾ ਦੇ ਸੱਚ ਦੇ ਨਾਮ ਨਾਲ ਜੁੜ ਜਾਂਦਾ ਹੈ, ਉਹ ਕਦੇ ਅਪਵਿੱਤਰ ਨਹੀਂ ਹੋਇਆ ਕਰਦਾ, ਉਹ ਤੇ ਪਵਿੱਤਰ ਹੀ ਰਹਿੰਦਾ, ਉਹ ਤੇ ਨਿਰਮਲ ਰਹਿੰਦਾ, ਸੋਨੇ ਵਰਗਾ ਰਹਿੰਦਾ। ਹੁਣ ਸੋਨੇ ਨੂੰ ਚਾਹੇ ਤੁਸੀਂ ਗੰਦਗੀ 'ਚ ਰਲਾ ਦਿਓ, ਚਾਹੇ ਉਹਦੇ ਟੋਟੇ ਟੋਟੇ ਕਰ ਦਿਓ, ਪਰ ਉਹਦੀ ਕੀਮਤ ਨਹੀਂ ਘਟਿਆ ਕਰਦੀ, ਉਹਦੀ ਕੀਮਤ ਓਨੀ ਹੀ ਰਹਿੰਦੀ ਹੈ। ਇੱਥੇ ਗੁਰੂ ਸਾਹਿਬ ਨੇ ਸੋਨੇ ਦੀ ਗੱਲ ਤਾਂ ਕੀਤੀ ਕਿ ਚਾਹੇ ਸਰੀਰ ਦੇ ਟੋਟੇ ਟੋਟੇ ਹੋ ਜਾਣ, ਪਰ ਜੇ ਸੱਚ ਦੇ ਨਾਲ ਜੁੜਿਆ ਹੋਇਆ ਤਾਂ ਕਹਿੰਦੇ ਉਹਦੀ ਕੀਮਤ ਨਹੀਂ ਘਟਿਆ ਕਰਦੀ।
ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਭ੍ਰਮ ਭਉ ਭਾਗੇ। ਕਹਿੰਦੇ ਨਿਰਮਲ ਜੋਤ, ਪਰਮਾਤਮਾ ਦੀ ਜੋਤ ਜਿਹੜੀ ਨਿਰਮਲ ਹੈ ਨਾ, ਨਿਰੰਜਨ ਪਾਇਆ, ਨਿਰੰਜਨ ਪਰਮਾਤਮਾ ਨੂੰ ਇਹ ਕਹਿੰਦੇ ਆ। ਇੱਕ ਕਾਲਖ ਤੋਂ ਰਹਿਤ ਹੁੰਦਾ ਉਹ ਆ ਪਰਮਾਤਮਾ। ਅਸੀਂ ਕਾਲਖ ਦੇ ਨਾਲ ਭਰੇ ਹੋਏ ਆ, ਅਸੀਂ ਅੰਜਨ ਸੁਰਮੇ ਵਰਗੇ ਆ ਕਾਲੇ, ਤੇ ਪਰਮਾਤਮਾ ਨਿਰੰਜਨ ਹੈ, ਸੁਰਮੇ ਤੋਂ ਰਹਿਤ ਹੈ। ਤੇ ਇਹਨਾਂ ਚੀਜ਼ਾਂ ਨੂੰ ਕਹਿੰਦੇ ਪਾਇਆ ਕਿਵੇਂ ਜਾਣਾ? ਗੁਰਮੁਖ ਭ੍ਰਮ ਭਉ ਭਾਗੇ। ਜਿਹੜਾ ਸਾਡੇ ਅੰਦਰ ਭਰਮ ਪਿਆ ਹੋਇਆ ਸੀ ਨਾ ਕਿ ਮੈਂ ਵੀ ਪਵਿੱਤਰ ਆ, ਮੈਂ ਵੀ ਪਵਿੱਤਰ ਆ, ਹੈਗੇ ਅਸੀਂ ਅਪਵਿੱਤਰ, ਪਰ ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ, ਗੁਰਮੁਖ ਬਣਾਂਗੇ, ਉਹਦੇ ਸਾਡੇ ਅੰਦਰ ਦਾ ਉਹ ਭਰਮ ਦੂਰ ਹੋਣਾ। ਕਿਹੜਾ ਭਰਮ ਦੂਰ ਹੋਣਾ? ਅਸੀਂ ਕਈਆਂ ਨੂੰ ਕਹਿੰਦੇ ਨੇ ਇਹ ਤੇ ਨੀਵੀਂ ਜਾਤ ਦਾ, ਇਹ ਨੀਵੀਂ ਜਾਤ ਦਾ, ਬਸ ਆਹੀ ਸਾਡੇ ਅੰਦਰ ਚੱਲੀ ਜਾਂਦਾ। ਪਰ ਜਿੱਦੇ ਸਾਡੇ ਅੰਦਰੋਂ ਭਰਮ ਨਿਕਲ ਗਿਆ, ਉਹਦੇ ਐ ਲੱਗਣਾ ਕਿ ਇਹਦੇ ਵਿੱਚ ਵੀ ਰੱਬ ਵਸਦਾ, ਇਹਦੇ ਵਿੱਚ ਵੀ ਰੱਬ ਵਸਦਾ। ਉਹਦੇ ਉਹ ਜੋਤ ਦੇ ਨਾਲ ਮਿਲ ਜਾਂਗੇ। ਜਿਵੇਂ ਗੁਰੂ ਸਾਹਿਬ ਕਹਿੰਦੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਜੋਤ ਜਿਹੜੀ ਹੈ ਉਹ ਨਿਰਮਲ ਹੈ, ਤੇ ਉਹ ਨਿਰਮਲ ਜੋਤ ਦੇ ਨਾਲ ਜਿਹੜੇ ਨਿਰੰਜਨ ਪਰਮਾਤਮਾ ਹੈ ਉਹਦੇ ਨਾਲ ਮਿਲ ਕੇ ਜਿੱਦੇ ਅਸੀਂ ਗੁਰਮੁਖ ਬਣ ਗਏ, ਉਹਦੇ ਉਹਦੇ ਵਿੱਚ ਅਭੇਦ ਹੋਇਆ ਜਾਣਾ। ਨਾਨਕ ਗੁਰਮੁਖ ਸਦਾ ਸੁਖ ਪਾਵਹਿ, ਅਨਦਿਨ ਹਰ ਵੈਰਾਗੇ। ਕਹਿੰਦੇ ਜਦੋਂ ਅਸੀਂ ਉਹ ਜੋਤ ਦੇ ਨਾਲ ਜੁੜ ਗਏ ਨਾ, ਇੱਕਮਿਕ ਹੋ ਗਏ, ਅੰਦਰੋਂ ਨਿਰਮਲ ਹੋ ਗਏ, ਉਹਦੇ ਫਿਰ ਗੁਰੂ ਸਾਹਿਬ ਕਹਿੰਦੇ ਨਾਨਕ ਗੁਰਮੁਖ ਸਦਾ ਸੁਖ ਪਾਵੈ। ਕਹਿੰਦੇ ਫਿਰ ਉਹ ਉਸ ਦਿਨ ਤੋਂ ਲਾ ਕੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਸੁੱਖਾਂ ਨਾਲ ਭਰ ਜਾਣੀ ਹੈ। ਹਰ ਟਾਈਮ ਬੰਦਾ ਕਹਿੰਦਾ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ, ਬਸ ਏਦਾਂ ਹੀ ਚੱਲਣਾ ਫਿਰ ਅੰਦਰ। ਜੇ ਕਿਸੇ ਨੇ ਵੀ ਕੁਝ ਪੁੱਛਣਾ ਨਾ, ਬਸ ਚੜ੍ਹਦੀ ਕਲਾ। ਹੁਣ ਚੜ੍ਹਦੀ ਕਲਾ, ਜੇ ਬੰਦਾ ਦੁਖੀ ਹੋ ਰਿਹਾ ਉੱਪਰੋਂ ਉੱਪਰੋਂ ਤੇ ਕਹਿੰਦਾ ਚੜ੍ਹਦੀ ਕਲਾ, ਪਰ ਚੜ੍ਹਦੀ ਕਲਾ ਜਦੋਂ ਸਾਡੇ ਤੇ ਕੋਈ ਦੁੱਖ ਦਾ ਸਮਾਂ ਆ ਜਾਂਦਾ, ਉਦੋਂ ਪਤਾ ਲੱਗਦਾ ਕਿ ਚੜ੍ਹਦੀ ਕਲਾ ਕਿਵੇਂ ਹੁੰਦੀ ਆ। ਉਦੋਂ ਬੰਦਾ ਚੜ੍ਹਦੀ ਕਲਾ ਵਾਲਾ ਨਾਮ ਬੋਲਣਾ ਹੀ ਭੁੱਲ ਜਾਂਦਾ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ, ਨਾਨਕ ਗੁਰਮੁਖ ਸਦਾ ਸੁਖ ਪਾਵੈ, ਉਹਦੀ ਜ਼ਿੰਦਗੀ ਸਦਾ ਹੀ ਸੁੱਖਾਂ ਦੇ ਨਾਲ ਭਰ ਜਾਂਦੀ ਹੈ। ਅਨਦਿਨ ਹਰ ਵੈਰਾਗੇ, ਹਰ ਟਾਈਮ ਮਾੜਿਆਂ ਕੰਮਾਂ ਨੂੰ ਛੱਡ ਕੇ ਇੱਕ ਪਰਮਾਤਮਾ ਦੀ ਗੱਲ ਕਰਦਾ, ਭਾਵ ਕਿ ਮਾੜਿਆਂ ਕੰਮਾਂ ਵੱਲੋਂ ਬੈਰਾਗ, ਬੈਰਾਗੀ ਹੋ ਗਿਆ, ਹੁਣ ਚੰਗਿਆਂ ਕੰਮਾਂ ਵੱਲ ਦਿਨ ਰਾਤ ਉਧਰ ਨੂੰ ਜੁੜ ਗਿਆ। ਪੌੜੀ, ਪੌੜੀ ਦਾ ਭਾਵ ਹੁੰਦਾ ਕਿ ਜਦੋਂ ਅਸੀਂ ਕਿਸੇ ਉੱਚੀ ਥਾਂ ਤੇ ਚੜ੍ਹਨਾ ਹੋਵੇ ਨਾ, ਸਾਨੂੰ ਪੌੜੀ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਆ, ਜਦੋਂ ਪਰਮਾਤਮਾ ਦੇ ਨਾਲ ਮਿਲਣਾ ਹੈ ਉਦੋਂ ਇੱਕਦਮ ਨਹੀਂ ਤੂੰ ਉੱਥੇ ਜਾ ਸਕਦਾ, ਪੌੜੀ ਦਰ ਪੌੜੀ ਅੱਗੇ ਵਧਣਾ ਪੈਣਾ ਹੈ। ਇੱਥੇ ਗੁਰੂ ਸਾਹਿਬ ਨੇ ਪੌੜੀ ਸ਼ਬਦ ਦੇ ਵਿੱਚ ਉਚਾਰਨ ਕੀਤੀ ਹੈ। ਸੇ ਗੁਰਸਿੱਖ ਧੰਨ ਧੰਨ ਹੈ ਜਿਹਨੇ ਗੁਰੂ ਉਪਦੇਸ਼ ਸੁਣਿਆ ਹਰ ਕੰਨੀ। ਕਹਿੰਦੇ ਅਸਲ ਦੇ ਵਿੱਚ ਉਹ ਗੁਰਸਿੱਖ ਧੰਨਤਾ ਦੇ ਯੋਗ ਹੁੰਦੇ ਆ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ, ਪਰਮਾਤਮਾ ਦਾ ਉਪਦੇਸ਼ ਆਪਣੇ ਕੰਨਾਂ ਦੇ ਨਾਲ ਸੁਣਿਆ। ਕਹਿੰਦੇ ਤੇ ਅਸੀਂ ਕੰਨਾਂ ਦੇ ਨਾਲ ਕੀ ਸੁਣਦੇ ਆ? ਗੰਦੇ ਗੀਤ ਸੁਣਦੇ ਆ, ਮਾੜਾ ਵੇਖਦੇ ਆ, ਮਾੜਾ ਸੁਣਦੇ ਆ। ਪਰ ਗੁਰੂ ਸਾਹਿਬ ਕਹਿੰਦੇ ਆ, ਮੇਰੇ ਮੋਹਨ ਸਰਬਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਜਿਹੜੇ ਸਾਕਤਾਂ ਦੇ ਗੀਤ ਹੁੰਦੇ ਆ, ਸਾਕਤਾਂ ਦੇ ਬੋਲ ਹੁੰਦੇ ਆ, ਕਹਿੰਦੇ ਉਹ ਸਾਡਾ ਕੁਝ ਸਵਾਰ ਨਹੀਂ ਸਕਦੇ। ਉਹ ਤੇ ਕਹਿੰਦੇ ਜਿਵੇਂ ਹਵਾ ਦਾ ਬੁੱਲਾ ਆਉਂਦਾ ਲੰਘ ਜਾਂਦਾ, ਇਸੇ ਤਰ੍ਹਾਂ ਹੀ ਕਹਿੰਦੇ ਉਹ ਲੰਘ ਜਾਂਦੇ ਆ ਸਾਡੀ ਜ਼ਿੰਦਗੀ ਖਰਾਬ ਕਰਕੇ। ਪਰ ਕਹਿੰਦੇ ਜੇ ਤੁਸੀਂ ਪਰਮਾਤਮਾ ਦਾ ਨਾਮ ਸੁਣ ਲਿਆ ਨਾ, ਕਹਿੰਦੇ ਤੁਸੀਂ ਧੰਨਤਾ ਦੇ ਯੋਗ ਹੋ ਜਾਓਗੇ। ਜੇ ਪਰਮਾਤਮਾ ਦਾ ਨਾਮ ਚੰਗੀ ਤਰ੍ਹਾਂ ਟਿਕਾ ਕੇ ਸੁਣ ਲਿਆ, ਕੱਲਾ ਸੁਣਨ ਦੇ ਨਾਲ ਨਹੀਂ, ਕਹਿੰਦੇ ਜੇ ਉਸ ਸ਼ਬਦ ਨੂੰ ਵਸਾ ਲਿਆ ਹਿਰਦੇ ਦੇ ਵਿੱਚ। ਸੇ ਗੁਰਸਿੱਖ ਧੰਨ ਧੰਨ ਹੈ ਜਿਹਨੇ ਗੁਰੂ ਉਪਦੇਸ਼ ਸੁਣਿਆ ਹਰ ਕੰਨੀ। ਹੁਣ ਗੁਰੂ ਦਾ ਉਪਦੇਸ਼ ਕੀ ਹੈ ਜੀ? ਗੁਰੂ ਦਾ ਉਪਦੇਸ਼ ਇਹੀ ਹੈ ਕਿ ਮਾੜਾ ਨਹੀਂ ਵੇਖਣਾ, ਮਾੜਾ ਨਹੀਂ ਸੁਣਨਾ, ਮਾੜਾ ਨਹੀਂ ਖਾਣਾ। ਤੇ ਅਸੀਂ ਛੱਡਿਆ ਕੁਝ? ਜੇ ਅਸੀਂ ਮੋਟਰਸਾਈਕਲ ਵੀ ਲੈਂਦੇ ਆ ਨਾ, ਉਹਦੇ ਵਿੱਚ ਜੇ ਤੇਲ ਪੈਟਰੋਲ ਪੈਂਦਾ ਤਾਂ ਕਦੇ ਅਸੀਂ ਡੀਜ਼ਲ ਨਹੀਂ ਪਾਇਆ, ਤੇ ਜੇ ਡੀਜ਼ਲ ਪਾ ਲਿਆ ਤੇ ਉਹਨੇ ਚੱਲਣਾ ਥੋੜ੍ਹਾ। ਤੇ ਆਹ ਜਿਹੜਾ ਸਾਡਾ ਸਰੀਰ ਹੈ ਇਹ ਕਿੰਨਾ ਸੋਹਣਾ ਹੈ, ਜਿਹਨੂੰ ਗੁਰੂ ਸਾਹਿਬ ਨੇ ਨਿਰਮਲ ਕਾਇਆ ਕਿਹਾ, ਤੇ ਇਹਦੇ ਵਿੱਚ ਅਸੀਂ ਪਤਾ ਨਹੀਂ ਕੀ ਕੀ ਸਿੱਟੀ ਜਾਂਦੇ ਆ ਜੀ। ਜਦ ਕਿ ਜਿਹੜੇ ਖਾਣੇ ਇਹ ਸਰੀਰ ਨੂੰ ਸੂਟ ਨਹੀਂ ਕਰਦੇ ਉਹ ਵੀ ਖਾਈ ਜਾਂਦੇ ਆ। ਫਿਰ ਅਸੀਂ ਗੁਰੂ ਦਾ ਉਪਦੇਸ਼ ਕਿਹੜਾ ਸੁਣਿਆ? ਗੁਰੂ ਦਾ ਉਪਦੇਸ਼ ਹੈ ਪਾਨ ਸੁਪਾਰੀ ਖਾਤਿਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਗੁਰੂ ਦਾ ਉਪਦੇਸ਼ ਹੈ ਕਿ ਇਹਨਾਂ ਗੱਲਾਂ ਤੋਂ ਪਰਹੇਜ਼ ਕਰ ਲਓ। ਜੇ ਇਹਨਾਂ ਗੱਲਾਂ ਦੇ ਨਾਲ ਜੁੜੇ ਰਹੇ, ਮਾੜੇ ਵਿਕਾਰਾਂ ਦੇ ਨਾਲ ਜੁੜੇ ਰਹੇ, ਇੱਕ ਦਿਨ ਫਿਰ ਉਹਨਾਂ ਦਾ ਜਿਹੜਾ ਦੁੱਖ ਹੈ ਉਹ ਵੀ ਵੱਡਾ ਹੋ ਜਾਣਾ।
ਗੁਰੂ ਉਪਦੇਸ਼ ਸੁਣਿਆ ਹਰ ਕੰਨੀ, ਜਿਨ੍ਹਾਂ ਨੇ ਸੁਣ ਲਿਆ ਤੇ ਮੰਨ ਲਿਆ, ਕਹਿੰਦੇ ਉਹ ਗੁਰਸਿੱਖ ਧੰਨਤਾ ਦੇ ਯੋਗ ਹੋ ਜਾਂਦੇ। ਗੁਰ ਸਤਿਗੁਰ ਨਾਮ ਦ੍ਰਿੜਾਇਆ ਤਿਨ ਹਉਮੈ ਦੁਬਿਧਾ ਭੰਨੀ। ਕਹਿੰਦੇ ਜਿਨ੍ਹਾਂ ਨੇ ਗੁਰੂ ਦਾ ਨਾਮ ਆਪਣੇ ਹਿਰਦੇ 'ਚ ਪੱਕਾ ਕਰ ਲਿਆ, ਦ੍ਰਿੜਾਇਆ ਦਾ ਭਾਵ ਹੁੰਦਾ ਪੱਕਾ ਕਰ ਲੈਣਾ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਜੇ ਪਰਮਾਤਮਾ ਦਾ ਨਾਮ ਹਿਰਦੇ 'ਚ ਪੱਕਾ ਕਰ ਲਿਆ ਨਾ, ਤਿਨ ਹਉਮੈ ਦੁਬਿਧਾ ਭੰਨੀ, ਕਹਿੰਦੇ ਉਹਨਾਂ ਦੇ ਅੰਦਰੋਂ ਫਿਰ ਹਉਮੈ ਖਤਮ ਹੋ ਜਾਂਦੀ ਹੈ। ਜਿਹੜੀ ਮੈਂ ਮੈਂ ਦੀ ਆਵਾਜ਼ ਆਉਂਦੀ ਹੈ ਨਾ ਸਾਡੇ ਅੰਦਰੋਂ ਹਉਮੈ ਦੀ, ਕਹਿੰਦੇ ਉਹ ਸਾਰੀ ਖਤਮ ਹੋ ਜਾਣੀ ਹੈ। ਦੁਬਿਧਾ ਭੰਨੀ, ਜਿਹੜੀ ਦੁਬਿਧਾ ਪਈ ਹੋਈ ਹੈ ਉਹ ਵੀ ਖਤਮ ਹੋ ਜਾਣੀ ਹੈ। ਹੁਣ ਆਪਾਂ ਕਈ ਵਾਰੀ ਗੱਲ ਕੀਤੀ ਹੈ, ਦੁਬਿਧਾ ਕਿਹੜੀ ਹੁੰਦੀ ਹੈ ਕਿ ਸਾਡੀ ਜੇ ਝੋਲੀ ਗੁਰੂ ਘਰ ਚੋਂ ਨਹੀਂ ਭਰੀ ਨਾ, ਤਾਂ ਉਹ ਕਿਤੋਂ ਵੀ ਨਹੀਂ ਭਰਦੇ, ਜਿੱਥੇ ਮਰਜ਼ੀ ਨੱਕ ਰਗੜਦੇ ਫਿਰੀਏ ਕਿਤੋਂ ਝੋਲੀ ਨਹੀਂ ਭਰਦੇ। ਫਿਰ ਜੇ ਅਸੀਂ ਉਹ ਦੁਬਿਧਾ 'ਚ ਪਏ ਹੋਏ ਆ, ਫਿਰ ਇਹਦਾ ਮਤਲਬ ਕਿ ਅਸੀਂ ਗੁਰੂ ਦਾ ਨਾਮ ਅਜੇ ਹਿਰਦੇ 'ਚ ਪੱਕਾ ਕੀਤਾ ਹੀ ਨਹੀਂ। ਜਿੱਦੇ ਗੁਰੂ ਦਾ ਨਾਮ ਹਿਰਦੇ 'ਚ ਪੱਕਾ ਕਰ ਲਿਆ, ਦੂਜਿਆਂ ਤੀਜਿਆਂ ਦੇ ਜਾ ਕੇ ਕਿਉਂ ਖੁਰੜੇ ਪੂਜਾਂਗੇ ਜੀ? ਕਿਉਂ ਜਾਵਾਂਗੇ ਉਹਨਾਂ ਦੇ ਕੋਲ, ਜਦੋਂ ਸਾਡੇ ਕੋਲ ਪਰਮਾਤਮਾ ਦਾ ਨਾਮ ਹੈ, ਸਾਡੇ ਹਿਰਦੇ 'ਚ ਪੱਕਾ ਹੋ ਗਿਆ, ਅਸੀਂ ਕਿਉਂ ਜਾਵਾਂਗੇ ਫਿਰ ਉੱਥੇ? ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਅੰਦਰੋਂ ਹਉਮੈ ਤੇ ਦੁਬਿਧਾ ਖਤਮ ਹੋ ਜਾਂਦੀ ਹੈ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਕਹਿੰਦੇ ਜਦੋਂ ਸਾਡੇ ਅੰਦਰੋਂ ਹਉਮੈ ਤੇ ਦੁਬਿਧਾ ਨਿਕਲ ਗਏ, ਫਿਰ ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਫਿਰ ਪਰਮਾਤਮਾ ਤੋਂ ਬਿਨਾਂ ਇੱਕੋ ਹੀ ਹੈ, ਉਹੀ ਮਿੱਤਰ ਹੈ ਸਾਡਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰਾ ਭਰਾ ਹੈ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਪਿਓ ਹੈ। ਜਿੱਦੇ ਸਾਡੇ ਅੰਦਰੋਂ ਦੁਬਿਧਾ ਨਿਕਲ ਗਏ, ਉਦੋਂ ਅਸੀਂ ਪਰਮਾਤਮਾ ਨੂੰ ਹੀ ਆਪਣਾ ਸਾਰਾ ਕੁਝ ਮੰਨਾਂਗੇ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਕਹਿੰਦੇ ਵਿਚਾਰ ਦੇ ਕਰਕੇ ਮੈਂ ਵੇਖ ਲਿਆ ਕਿ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਮਿੱਤਰ ਨਹੀਂ ਬਣਦਾ। ਜੇ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਆ ਨਾ, ਗੁਰੂ ਸਾਹਿਬ ਕਹਿੰਦੇ ਆ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਹਿੰਦੇ ਜਦੋਂ ਸਾਡਾ ਮਿੱਤਰ ਪਰਮਾਤਮਾ ਬਣ ਗਿਆ, ਇਹਨੇ ਸਾਡੀ ਬਾਂਹ ਫੜ ਲੈਣੀ ਹੈ। ਜੇ ਅਸੀਂ ਨੇ ਦੂਜਿਆਂ ਤੀਜਿਆਂ ਨੂੰ ਮਿੱਤਰ ਬਣਾ ਲਿਆ, ਕਹਿੰਦੇ ਉਹਨਾਂ ਨੇ ਜਦੋਂ ਦੁੱਖ ਦਾ ਸਮਾਂ ਆ ਗਿਆ, ਉਹਨਾਂ ਨੇ ਬਾਂਹ ਛੱਡ ਦੇਣੀ ਹੈ ਕਿ ਅਸੀਂ ਕੀ ਲੈਣਾ ਇਹ ਤੋਂ। ਜੇ ਪਰਮਾਤਮਾ ਨੂੰ ਮਿੱਤਰ ਬਣਾ ਲਿਆ ਤਾਂ ਪਰਮਾਤਮਾ ਨੇ ਸਾਡੀ ਬਾਂਹ ਨਹੀਂ ਛੱਡਣੀ। ਵਿਚਾਰ ਡਿਠਾ ਹਰ ਜੰਨੀ, ਕਹਿੰਦੇ ਮੈਂ ਵੇਖ ਲਿਆ ਭਾਈ।
ਜਿਨ੍ਹਾਂ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿਨੇ ਸਤਿਗੁਰ ਕੀ ਗੱਲ ਮੰਨੀ। ਜਿਹੜੇ ਗੁਰੂ ਦੀ ਬਾਣੀ ਸੁਣ ਕੇ ਜਾਂ ਪੜ੍ਹ ਕੇ ਸੰਤੁਸ਼ਟ ਹੋ ਜਾਂਦੇ ਆ, ਜਿਹੜੇ ਰੱਜ ਜਾਂਦੇ ਆ ਨਾ, ਅਸਲ ਦੇ ਵਿੱਚ ਉਹੀ ਗੁਰੂ ਦੀ ਗੱਲ ਮੰਨਦੇ ਆ। ਜਿਹੜੇ ਅਜੇ ਅੰਦਰੋਂ ਰੱਜੇ ਨਹੀਂ ਹੁੰਦੇ, ਪਰਮਾਤਮਾ ਦੀ ਬਾਣੀ ਜਿਨ੍ਹਾਂ ਨੂੰ ਅੰਦਰ ਗਈਏ ਨਹੀਂ ਹੈਗੇ, ਉਹ ਥੋੜਾ ਗੱਲ ਮੰਨਦੇ ਆ। ਉਹ ਤਾਂ ਕਹਿੰਦੇ ਆ ਤੇ ਸਵੇਰੇ ਅਸੀਂ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਤੇ ਸ਼ਾਮ ਨੂੰ ਅਸੀਂ ਸ਼ਰਾਬਾਂ ਪੀਂਦੇ ਆ। ਇਹਦਾ ਮਤਲਬ ਗੱਲ ਮੰਨੀ ਨਹੀਂ ਨਾ, ਅਜੇ ਅਸੀਂ ਸੰਤੁਸ਼ਟ ਹੋਏ ਨਹੀਂ। ਜਿੱਦੇ ਅਸੀਂ ਸੰਤੁਸ਼ਟ ਹੋ ਗਏ, ਫਿਰ ਅਸੀਂ ਕਿਉਂ ਇਦਾਂ ਦੇ ਕੰਮ ਕਰਾਂਗੇ? ਜਿਨ੍ਹਾਂ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿੰਨੀ ਸਤਿਗੁਰ ਕੀ ਗੱਲ ਮੰਨੀ। ਫਿਰ ਉਹ ਗੱਲ ਮੰਨਦੇ ਜਦੋਂ ਅਸੀਂ ਅੰਦਰੋਂ ਰੱਜ ਜਾਂਦੇ ਆ। ਜਦੋਂ ਅਸੀਂ ਤਿੰਨ ਦਿਨ ਗੁਰਬਾਣੀ ਨੂੰ ਸਾਡੇ ਘਰ ਸਪੀਕਰ ਲਾ ਕੇ ਵੀ ਪੜ੍ਹਿਆ ਗਿਆ, ਸਪੀਕਰ ਲਾਉਣ ਦਾ ਇਹੀ ਫਾਇਦਾ ਹੁੰਦਾ ਕਿ ਅਸੀਂ ਘਰੇ ਬਹਿ ਕੇ ਵੀ ਸੁਣ ਰਹੇ ਹਾਂ ਤੇ ਨਾਲ ਸੰਗਤਾਂ ਨੂੰ ਵੀ ਸੁਣਾਇਆ ਜਾਂਦਾ। ਪਰ ਸਪੀਕਰ ਲਾ ਕੇ ਤੇ ਕਹਿੰਦੇ ਆਵਾਜ਼ ਦੂਰ ਤੱਕ ਨਹੀਂ ਪਹੁੰਚਦੀ, ਤੇ ਘਰੇ ਬੈਠੇ ਆ ਜਿਹੜੇ ਕਹਿੰਦੇ ਅਸੀਂ ਤੇ ਸੁਣ ਨਹੀਂ ਸਕੇ, ਸਾਡੇ ਕੋਲ ਤੇ ਕੰਮ ਹੀ ਬਹੁਤ ਜ਼ਿਆਦਾ ਸੀ। ਥੋੜਾ ਸਮਾਂ ਆਪਾਂ ਬੈਠ ਕੇ ਗੁਰਬਾਣੀ ਨੂੰ ਸੁਣੀਏ। ਜਿੱਦੇ ਗੁਰੂ ਦੀ ਗੱਲ ਅਸੀਂ ਨੇ ਸੁਣ ਕੇ ਅੰਦਰ ਰੱਜ ਆ ਗਿਆ ਨਾ, ਉਹਦੇ ਫਿਰ ਗੁਰੂ ਦੀ ਗੱਲ ਉਹਦੇ ਮੰਨੀ ਜਾਣੀ ਹੈ। ਜੋ ਗੁਰਮੁਖ ਨਾਮ ਧਿਆਏ ਨੇ ਤਿਨੀ ਚੜੀ ਚ ਵਗਣ ਬੰਨੀ। ਕਹਿੰਦੇ ਜਿਨ੍ਹਾਂ ਨੇ ਗੁਰੂ ਦਾ ਨਾਮ ਸੁਣਿਆ ਤੇ ਗੁਰੂ ਦਾ ਨਾਮ ਮੰਨਿਆ ਤੇ ਜਿਨ੍ਹਾਂ ਨੇ ਗੁਰੂ ਦਾ ਨਾਮ ਧਿਆਇਆ, ਕਹਿੰਦੇ ਉਹਨਾਂ ਨੂੰ ਚੌਗਣੀ ਖੁਸ਼ੀ ਹੋ ਜਾਂਦੀ ਹੈ। ਚੜੀ ਚ ਵਗਣ ਬੰਨੀ, ਕਹਿੰਦੇ ਉਹਨਾਂ ਨੂੰ ਚੌਗਣੀ ਖੁਸ਼ੀ ਹੋ ਜਾਂਦੀ ਹੈ। ਖੁਸ਼ੀ ਜਦੋਂ ਸਾਡੇ ਘਰ ਵਿਆਹ ਹੁੰਦਾ ਉਦੋਂ ਕਿੰਨੀ ਖੁਸ਼ੀ ਹੁੰਦੀ ਹੈ ਜੀ। ਪਰ ਗੁਰੂ ਸਾਹਿਬ ਕਹਿੰਦੇ ਆ ਕਿ ਜਿਨ੍ਹਾਂ ਨੇ ਗੁਰੂ ਦਾ ਨਾਮ ਧਿਆਇਆ ਨਾ, ਜਿਨ੍ਹਾਂ ਨੇ ਗੁਰੂ ਦਾ ਨਾਮ ਪੜ੍ਹਿਆ, ਜਿਨ੍ਹਾਂ ਨੇ ਗੁਰੂ ਦਾ ਨਾਮ ਵਿਚਾਰਿਆ, ਉਹਨਾਂ ਦੇ ਅੰਦਰ ਕਹਿੰਦੇ ਚੌਗਣੀ ਖੁਸ਼ੀ ਹੋ ਜਾਂਦੀ ਹੈ। ਵਿਆਹ ਤੋਂ ਵੀ ਵੱਧ ਖੁਸ਼ੀ ਹੋ ਜਾਂਦੀ ਹੈ ਜਦੋਂ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਆ। ਤੇ ਇੱਥੇ ਗੁਰੂ ਸਾਹਿਬ ਇਹੀ ਕਹਿ ਰਹੇ ਆ ਭਾਈ, ਤੇ ਗੁਰਬਾਣੀ ਦੇ ਨਾਲ ਜੁੜੀਏ, ਗੁਰਬਾਣੀ ਨੂੰ ਸੁਣੀਏ ਤੇ ਹਿਰਦੇ 'ਚ ਵਸਾਈਏ। ਬਸ ਫੇਰ ਕਹਿੰਦੇ ਵੇਖਿਓ ਤੁਹਾਡੇ ਘਰ 'ਚ ਰੌਣਕਾਂ ਕਿੰਨੀਆਂ ਲੱਗਦੀਆਂ ਨੇ। ਜਿਨ੍ਹਾਂ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿੰਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਏ ਦੇ, ਤਿੰਨੀ ਚੜੀ ਚ ਵਗਣ ਬੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।